ਪਿੰਡ ਡੱਲ ਦੇ ਵਿਕਾਸ ਕਾਰਜਾਂ ਅਧੀਨ ਗਲੀਆਂ ਨਾਲੀਆਂ ਦਾ ਕੰਮ ਤੇਜ਼ ਰਫ਼ਤਾਰ 'ਚ, ਪਿੰਡ ਵਾਸੀਆਂ ਵੱਲੋਂ ਪੰਚਾਇਤ ਅਤੇ ਪਾਰਟੀ ਦਾ ਕੀਤਾ ਧੰਨਵਾਦ। ਲੋਕਾਂ ਦਾ ਕਹਿਣਾ ਹੈ ਕਿ ਪਿੰਡ ਡੱਲ ਵਿੱਚ ਵਿਕਾਸ ਦੇ ਕੰਮਾਂ ਨੂੰ ਨਵੀਂ ਰਫ਼ਤਾਰ ਮਿਲ ਰਹੀ ਹੈ। ਗਲੀਆਂ ਤੇ ਨਾਲੀਆਂ ਦੇ ਨਿਰਮਾਣ ਦਾ ਕੰਮ ਤੇਜ਼ੀ ਨਾਲ ਜਾਰੀ ਹੈ, ਜਿਸ ਨਾਲ ਪਿੰਡ ਵਾਸੀਆਂ ਦੇ ਚਿਹਰਿਆਂ ਤੇ ਖੁਸ਼ੀ ਅਤੇ ਚਾਨਣ ਹੈ। ਉਧਰ ਲੋਕਾਂ ਨੇ ਕਿਹਾ ਕਿ ਕਾਫੀ ਸਮੇਂ ਤੋਂ ਉਹਨਾਂ ਦੀਆਂ ਮੰਗਾਂ ਬਾਕੀ ਸਨ, ਪਰ ਹੁਣ ਸਰਕਾਰ ਅਤੇ ਪਿੰਡ ਦੀ ਪੰਚਾਇਤ ਵੱਲੋਂ ਇਹਨਾਂ ਵਿਕਾਸ ਕਾਰਜਾਂ ਨੂੰ ਹਕੀਕਤ ਦਾ ਰੂਪ ਦਿੱਤਾ ਗਿਆ ਹੈ। ਪਿੰਡ ਵਾਸੀਆਂ ਨੇ ਪੰਚਾਇਤ ਮੈਂਬਰਾਂ ਅਤੇ ਸੰਬੰਧਿਤ ਪਾਰਟੀ ਦਾ ਤਹਿ ਦਿਲੋਂ ਧੰਨਵਾਦ ਕੀਤਾ ਹੈ। ਉਧਰ ਲੋਕਾਂ ਨੇ ਕਿਹਾ ਕਿ ਇਹਨਾਂ ਕੰਮਾਂ ਨਾਲ ਪਿੰਡ ਦੀ ਸੋਭਾ ਵਿੱਚ ਵਾਧਾ ਹੋਏਗਾ ਤੇ ਲੋਕਾਂ ਨੂੰ ਹੋਰ ਵੀ ਸਹੂਲਤਾਂ ਮਿਲਣਗੀਆਂ। ਵਿਸ਼ੇਸ਼ ਰਿਪੋਰਟ।
ਗੁਰਪ੍ਰੀਤ ਸਿੰਘ ਜੀ।
ਅੱਛਾ ਜੀ, ਤੇ ਅ, ਅੱਜ ਜਿਹੜੇ ਅ, ਕੀ ਅ, ਅ, ਕੰਮ ਕਰਵਾਏ ਗਏ ਗਲੀਆਂ ਦੇ ਵਿੱਚ ਪਿੰਡ ਡੱਲ ਦੀਆਂ ਦੇ ਵਿੱਚ?
ਇਹ ਅੱਜ ਪਿੰਡ ਡੱਲ ਦੇ ਵਿੱਚ ਵਿਕਾਸ ਪੂਰਾ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਜੀ। ਇਹ ਸਾਡੇ ਆਮ ਪਾਰਟੀ ਵੱਲੋਂ ਵਿਧਾਇਕ ਸਰਦਾਰ ਸਰਵਣ ਸਿੰਘ ਜੀ ਧੁੰਨ ਹੋਣਾ ਵੱਲੋਂ ਪੂਰਾ ਡੱਲ ਦੇ ਵਿੱਚ ਵਿਕਾਸ ਕਰਵਾਇਆ ਜਾ ਰਿਹਾ ਵਾ। ਸਾਡੀ ਸਾਰੀ ਡੱਲ ਦੀ ਗ੍ਰਾਮ ਪੰਚਾਇਤ ਇਕੱਠੀ ਹੋ ਕੇ ਇਸ ਕੰਮ ਨੂੰ ਸੰਪੂਰਨ ਕਰ ਰਹੀ ਆ। ਵੀ ਵਿਹੜਿਆਂ ਦੇ ਵਿੱਚ ਟੋਟਲ ਦੋ ਤੋਂ ਤਿੰਨ ਗਲੀਆਂ ਹੈਗੀਆਂ ਜਿਹੜੀਆਂ ਮੇਨ ਫਿਰਨੀ ਤੋਂ ਫਿਰਨੀ ਜਾਂਦੀਆਂ ਸੀ ਜੀ, ਉਹ ਸਾਰੀਆਂ ਫਾਈਨਲ ਹੋ ਚੁੱਕੀਆਂ ਜੀ ਅੱਜ।
ਹੋਰ ਇਸ ਤੋਂ ਇਲਾਵਾ ਜਿਹੜਾ ਅੱਗੇ ਦੇ ਕੀ ਜਿਹੜੇ ਪ੍ਰੋਗਰਾਮ ਲਿਖੇ ਗਏ?
ਇਸ ਤੋਂ ਅੱਗੇ ਅਮ, ਅੱਗੇ ਇਦਾਂ ਜੀ, ਜਿਹੜੀਆਂ ਪਿੰਡ ਦੇ ਵਿੱਚ ਵੀ ਕੁਝ ਗਲੀਆਂ ਹੈਗੀਆਂ ਵਾ ਜਿਨ੍ਹਾਂ ਦੀ ਹਾਲਤ ਬਹੁਤ ਖਸਤਾ ਵਾ, ਜਿਨ੍ਹਾਂ ਨੂੰ ਬਹੁਤ ਕਾਫੀ ਟਾਈਮ ਤੋਂ ਪੁਰਾਣੀਆਂ ਮਤਲਬ ਇੱਟਾਂ ਵਾਲੀਆਂ ਹੀ ਚੱਲ ਰਹੀਆਂ ਤੇ ਉਹਨਾਂ ਦਾ ਮੰਦਾ ਹਾਲ ਆ ਜ਼ਿਆਦਾ, ਤੇ ਉਹਨਾਂ ਦੇ ਵਿੱਚ ਵੀ ਹੁਣ ਅਸੀਂ ਮਤਲਬ ਵਧੀਆ ਤਰੀਕੇ ਨਾਲ ਆਪਦਾ ਮਿਸਤਰੀਆਂ ਨੂੰ ਲਾ ਕੇ ਵਰਕ ਕਰਾ ਕੇ ਤੇ ਲੋਕ ਟਾਈਲ ਉੱਤੇ ਲਵਾ ਲਵਾ ਕੇ ਪੂਰਾ ਵਧੀਆ ਫਾਈਨਲ ਕਰਵਾ ਰਹੇ ਹਾਂ ਜੀ ਕੰਮ ਨੂੰ।
ਪਿੰਡ ਦਾ ਜਿਹੜਾ ਵਿਕਾਸ ਹੈ ਕਿੰਨੇ ਕੁ ਪਰਸੈਂਟ ਹੋ ਗਿਆ ਤੇ ਕਿੰਨੇ ਕੁ ਰਹਿ ਗਿਆ?
ਪਿੰਡ ਦਾ ਵਿਕਾਸ ਜੀ ਜ਼ਿਆਦਾ ਨਹੀਂ ਤੇ ਅੱਸੀ ਤੋਂ ਨੱਬੇ ਪਰਸੈਂਟ ਜੀ ਵਿਕਾਸ ਹੋ ਗਿਆ ਵਾ। ਕੁਝ ਟਾਵੀਆਂ ਹੀ ਗਲੀਆਂ ਰਹਿ ਗਈਆਂ ਪਿੰਡ ਦੇ ਵਿੱਚ ਜਿਹੜੀਆਂ ਬਣਨ ਵਾਲੀਆਂ ਰਹਿ ਗਈਆਂ ਵਾ, ਨਹੀਂ ਤੇ ਸਰਕਾਰ ਇਸ ਆਮ ਆਦਮੀ ਸਰਕਾਰ ਦੇ ਵਿੱਚ ਸਰਪੰਚੀ ਦੇ ਇਲੈਕਸ਼ਨ ਤੋਂ ਪਹਿਲਾਂ ਵੀ ਪੰਜਾਹ ਪਰਸੈਂਟ ਤੋਂ ਵੱਧ ਤੇ ਪਹਿਲਾਂ ਹੀ ਕੰਮ ਹੋ ਗਿਆ ਸੀਗਾ ਜੀ। ਤੇ ਹੁਣ ਵੀ ਅੱਜ ਜਦੋਂ ਦਾ ਕੰਮ ਸ਼ੁਰੂ ਹੋਇਆ ਵਾ ਸਰਪੰਚੀ ਤੋਂ ਬਾਅਦ ਚੋਂ ਚਾਰ ਤੋਂ ਪੰਜ ਗਲੀਆਂ ਫੇਰ ਵੱਡੀਆਂ ਜਿਹੜੀਆਂ ਮੇਨ ਅਸੀਂ ਮਤਲਬ ਫਾਈਨਲ ਕਰ ਦੇਣ ਲੱਗੇ ਆ ਜੀ।
ਹਾਂਜੀ, ਕੀ ਨਾ ਵੀਰ ਜੀ?
ਧਰਮ ਸਿੰਘ ਜੀ, ਡੱਲ ਜੀ।
ਕਿਹੜਾ ਪਿੰਡ ਜੀ? ਤਾਂ ਜਿਹੜੀ ਗਲੀ ਵੱਜੀ ਆ, ਕੀ ਕਹਿਣਾ ਚਾਹੁੰਦੇ ਉਹਦੇ ਬਾਰੇ?
ਧੰਨਵਾਦ ਜੀ ਐਮ ਐਲ ਏ ਦਾ, ਬੜੀ ਮਾ- ਗਲੀ ਦਾ, ਸਰਪੰਚ ਦਾ ਧੰਨਵਾਦ। ਬੜੀ ਮੁਸ਼ਕਲ ਹੀ ਹੈ ਗਲੀ ਦੀ ਜਿਹੜੀ ਵੱਜ ਗਈ ਹੈ ਜੀ, ਧੰਨਵਾਦ ਇਹਨਾਂ ਦਾ।
ਕਿੰਨੇ ਕੁ ਘਰ ਇਸ ਗਲੀ ਦੇ ਵਿੱਚ ਰਹਿੰਦੇ ਸੀ?
ਇਹ ਗਲੀ ਜੀ ਜੀ ਨੱਬੇ ਘਰ ਹੈਗੇ ਆ।
ਛਤ ਕੀ ਮੁਸ਼ਕਲ ਆਉਂਦੀ ਸੀ ਪਹਿਲਾਂ?
ਬੜੀ ਜ਼ਿਆਦੀ, ਡਿੱਗਦੇ ਫਰੀਦਾ ਸੀ ਜੀ।
ਹੂੰ
ਧੰਨਵਾਦ ਇਹਨਾਂ ਦਾ, ਇਹ ਸਰਕਾਰ ਦਾ, ਜਿਨ੍ਹਾਂ ਇੱਕ ਟਾਈਮ ਤੇ ਗਲੀ ਬਣ ਕੇ ਦਿੱਤੀ।
ਕੀ ਨਾ ਵੀਰ ਜੀ?
ਭੁਪਿੰਦਰ ਸਿੰਘ ਜੀ।
ਕਿਹੜਾ ਪਿੰਡ ਜੀ?
DALL ਜੀ।
ਤੇ ਅ, ਤੁਹਾਡੀ ਜਿਹੜੀ ਗਲੀ ਵੱਜੀ, ਕੀ ਕਹਿਣਾ ਉਹਦੇ ਬਾਰੇ?
ਉਹਦੇ ਬਾਅਦ ਬਹੁਤ ਧੰਨਵਾਦ ਜੀ ਐਮ ਐਲ ਏ ਸਾਹਿਬ ਦਾ, ਸਰਪੰਚ ਸਾਹਿਬ ਦਾ ਜੀ, ਸਾਰੀ ਪੰਚਾਇਤ ਦਾ।
ਇਹ
ਪਹਿਲਾਂ ਜਿਹੜੀ ਗਲੀ ਕਿਸ ਤਰ੍ਹਾਂ ਦੀ ਸੀ ਤੇ ਹੁਣ ਅਹ, ਕਿਸ ਤਰ੍ਹਾਂ ਦੀ ਜਿਹੜੀ ਵੱਜੀ ਆ?
ਪਹਿਲੋਂ ਇੱਟਾਂ ਦੀ ਸੀ ਜੀ, ਉਹ ਕਾਫੀ ਨੀਵੀਂ ਹੋ ਗਈ ਸੀ, ਹੁਣ ਮਿੱਟੀ ਪਾ ਕੇ ਤੇ ਟਾਇਲ ਲੱਗੀ ਆ।
ਹੂੰ।
ਪੰਚਾਇਤ ਦਾ ਬਹੁਤ ਧੰਨਵਾਦ ਆ।
ਲਗਭਗ ਕਿੰਨੀਆਂ ਕੁ ਗਲੀਆਂ ਜਿਹੜੀਆਂ ਡੱਲ ਦੀਆਂ ਮੁਕੰਮਲ ਹੋ ਗਈਆਂ?
ਮੁਕੰਮਲ ਜੀ, ਇੱਥੇ ਡੱਲ ਦੇ ਵਿੱਚ ਹੁਣ ਇਸ ਟਾਈਮ ਮੌਕੇ ਦੇ ਉੱਤੇ ਚਾਰ ਗਲੀਆਂ ਦਾ ਕੰਮ ਚੱਲ ਰਿਹਾ ਸੀ ਜੀ। ਇੱਕ ਫਿਰਨੀ ਤੋਂ ਫਿਰਨੀ ਗਲੀ ਪਹਿਲਾਂ ਇੱਕ ਕੰਪਲੀਟ ਕਰਵਾਈ ਆ, ਦੂਸਰੀ ਆ ਪੰਜ ਘਰ ਇਸ ਗਲੀ ਦੇ ਉੱਤੇ ਸੀਗੇ ਜੀ, ਇਸ ਗਲੀ ਨੂੰ ਵੀ ਮੁਕੰਮਲ ਕਰਵਾ ਦਿੱਤਾ ਗਿਆ।
ਹੂੰ।
ਇਸ ਗਲੀ ਦੀ ਵੀ ਹਾਲਤ ਕਾਫੀ ਖਸਤਾ ਸੀ, ਘੱਟ ਤੋਂ ਘੱਟ ਤੀਹ ਤੋਂ ਪੈਂਤੀ ਸਾਲ ਪਹਿਲਾਂ ਇਹ ਗਲੀ ਵੱਜੀ ਸੀ ਜੀ। ਇਹਦੇ ਉੱਤੇ ਮੁੜ ਕੇ ਅਸੀਂ ਵਧੀਆ ਤਰੀਕੇ ਨਾਲ ਪੱਥਰ ਗੜਕਾ ਵਗੈਰਾ ਪਾ ਕੇ ਤੇ ਗਲੀ ਨੂੰ ਫੇਰ ਫਾਈਨਲ ਕਰ ਦਿੱਤਾ ਗਿਆ ਵਾ। ਤੇ ਇਹ ਸਾਰੇ ਘਰਾਂ ਦੇ ਵੇਖ ਸਕਦੇ ਤੁਸੀਂ, ਵਧੀਆ ਤਰੀਕੇ ਨਾਲ ਚੌਂਕ ਵਗੈਰਾ ਅਸੀਂ ਬਣਾ ਦਿੱਤੇ ਆ, ਜਿਹੜਾ ਇਹਨਾਂ ਨੂੰ ਕੋਈ ਮੁਸ਼ਕਲ ਨਹੀਂ ਕੱਲ੍ਹ ਨੂੰ। ਇਹ ਗਲੀ ਦਾ ਬਹੁਤ ਵਧੀਆ ਵਿਕਾਸ ਹੋਇਆ ਜੀ।